ਸਤਿ ਸ਼੍ਰੀ ਅਕਾਲ ਸਟੂਡੈਂਟ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੁਸੀਂ ਦੇਖ ਰਹੇ ਹੋ website Department of School Education the education recruitment board ਤੇ, ਜਿਸ ਦੇ ਉੱਪਰ ਨੋਟਿਸ ਤੁਸੀਂ ਦੇਖ ਪਾ ਰਹੇ ਹੋ 13/2 ਦੇ ਉੱਪਰ Master cadre 3704 ਦੀ ਭਰਤੀ ਦੀ ਡਾਕੂਮੈਂਟ ਵੈਰੀਫਿਕੇਸ਼ਨ ਨੂੰ ਲੈ ਕੇ। ਸੋ ਡਾਕੂਮੈਂਟ ਵੈਰੀਫਿਕੇਸ਼ਨ ਕਿੰਨਾ ਦੀ ਆਈ ਹੈ, ਉਹ ਆਪਾਂ ਦੇਖਦੇ ਹਾਂ। 13 ਤਰੀਕ ਦਾ ਨੋਟੀਫਿਕੇਸ਼ਨ, 28/2/2020 ਨੂੰ ਭਰਤੀ ਨਿਕਲਦੀ ਹੈ। 3/11/2020 ਤੱਕ ਜਿਹੜੀ ਉਸ ਦੀ ਅਪਲਾਈ ਕਰਨ ਦੀ ਲਾਸਟ ਡੇਟ ਹੈ। ਸੋ ਕੋਰਟ ਕੇਸ ਜਿਹੜਾ ਹੋਇਆ, ਕੋਰਟ ਕੇਸ ਦੇ ਬਾਅਦ ਲਿਸਟਾਂ ਰੀਕਾਸਟ ਹੋਈਆਂ ਨੇ। ਸੋ EWS ਦੀ ਕੈਟਾਗਰੀ ਦੇ ਲਈ 17/2/2025 ਨੂੰ 10 ਤੋਂ ਲੈ ਕੇ 3 ਵਜੇ ਤੱਕ ਸਕਰੂਟਨੀ ਹੋਣੀ ਹੈ ਜੀ। ਕਿਹੜੇ ਕਿਹੜੇ ਵਿਦਿਆਰਥੀਆਂ ਦੀ ਸਕਰੂਟਨੀ ਹੋਣੀ ਹੈ? ਇੰਗਲਿਸ਼ ਦੇ ਵਿੱਚ EWS ਵਾਲੇ ਬੱਚਿਆਂ ਦੀ 96 ਨੰਬਰ ਤੱਕ ਜਿਹੜੀ ਆ ਉਹ ਸਕਰੂਟਨੀ ਹੋਣੀ ਹੈ ਔਰ ਮੈਥ ਦੇ ਵਿੱਚ 100 ਨੰਬਰ ਤੱਕ ਸਕਰੂਟਨੀ ਹੋਣੀ ਹੈ ਔਰ ਸਾਇੰਸ ਦੇ ਵਿੱਚ 72 ਨੰਬਰ ਤੱਕ ਸਕਰੂਟਨੀ ਜਿਹੜੀ ਉਹ ਹੋਣੀ ਹੈ। ਸੋ ਇਹ ਜਿਹੜੀ ਜਾਣਕਾਰੀ ਸੀਗੀ EWS ਦੇ ਬੱਚੇ 3704 ਭਰਤੀ ਨਾਲ ਸੰਬੰਧਿਤ, ਉਹਨਾਂ ਨੇ ਆਪਣੇ ਦਸਤਾਵੇਜ਼, ਆਪਣੀ ਫਾਈਲਾਂ ਜਿਹੜੀਆਂ ਉਹ ਬਣਾ ਕੇ ਉੱਥੇ ਜਿਹੜੀਆਂ ਜਮ੍ਹਾਂ ਕਰਾਉਣੀਆਂ ਨੇ। ਕਿੱਥੇ ਜਮ੍ਹਾਂ ਕਰਾਉਣੀਆਂ ਨੇ? 10 ਤੋਂ ਲੈ ਕੇ 3 ਵਜੇ ਤੱਕ 17 ਫਰਵਰੀ ਨੂੰ ਡਾਇਰੈਕਟੋਰੇਟ ਦੇ ਦਫ਼ਤਰ, ਦਫ਼ਤਰ ਡਾਇਰੈਕਟਰ ਸਿੱਖਿਆ ਭਰਤੀ, ਐਜੂਕੇਸ਼ਨ ਰਿਕਰੂਟਮੈਂਟ ਬੋਰਡ ਹੈ ਜਿਹੜਾ, ਸਰਕਾਰੀ Model Senior Secondary School, Phase 3B1। ਸੋ ਇਹ ਜਾਣਕਾਰੀ ਸੀ ਜੀ ਤੇ ਇਹ ਨੋਟਿਸ ਬਿਲਕੁਲ ਲੇਟੈਸਟ ਹੈ, ਕੱਲ ਹੀ ਸ਼ਾਮ ਨੂੰ ਜਿਹੜਾ ਉਹ ਪਿਆ ਹੈ 13 ਫਰਵਰੀ ਤੇ। ਸੋ 17 ਤਰੀਕ ਨੂੰ ਜਿਹੜੀ ਸਕਰੂਟਨੀ ਹੈ EWS ਦੇ ਵਿਦਿਆਰਥੀਆਂ ਨੂੰ। ਸੋ ਇਹ ਉਹਨਾਂ ਸਾਰਿਆਂ ਲਈ ਇਨਫੋਰਮੇਸ਼ਨ ਹੈ ਜਿਨ੍ਹਾਂ ਦਾ ਨਾਮ 3704 ਭਰਤੀ ਦੇ ਵਿੱਚ ਆਇਆ ਹੈ EWS ਵਾਲੇ। ਸੋ ਜੇਕਰ ਤੁਹਾਡਾ ਕੋਈ ਸਾਥੀ ਹੋਵੇ, ਸੋ ਜ਼ਰੂਰ ਤੁਸੀਂ ਉਹਨਾਂ ਨੂੰ ਜਿਹੜਾ ਇਸ ਚੀਜ਼ ਦੀ ਇਤਲਾਹ ਕਰਨੀ ਹੈ। ਧੰਨਵਾਦ, thank you very much.